Rotary club Amritsar main ਦੀ ਮੀਟਿੰਗ ਪ੍ਰਧਾਨ ਮਹਿੰਦਰਪਾਲ ਸ਼ਰਮਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਰੋਹਿਤ ਓਬਰਾਏ ਡਿਸਟ੍ਰਿਕਟ ਗਵਰਨਰ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਅਰੁਣਾ ਓਬਰਾਏ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਅਸਿਸਟੈਂਟ ਗਵਰਨਰ ਜਸਪਾਲ ਸਿੰਘ, ਵਿਜੇ ਪਸੀਨ, ਐਚ ਐਸ ਜੋਗੀ ਅਤੇ ਹੋਰ ਆਏ ਮਹਿਮਾਨਾਂ ਦਾ ਅੰਮ੍ਰਿਤਸਰ ਰੋਟਰੀ ਕਲੱਬ ਮੇਨ ਦੇ ਪ੍ਰਧਾਨ ਮਹਿੰਦਰਪਾਲ ਸ਼ਰਮਾ, ਇੰਜੀਨੀਅਰ ਮਨਜੀਤ ਸਿੰਘ, ਜਨਰਲ ਸਕੱਤਰ ਦਵਿੰਦਰ ਸਿੰਘ ਸੀਏ, ਸਾਬਕਾ ਡਿਸਟ੍ਰਿਕਟ ਗਵਰਨਰ ਵਿਕਾਸ ਕੁਮਾਰ ਸੀਏ, ਸੁਰਿੰਦਰ ਸਿੰਘ ਪੀਪੀ, ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ, ਨਿਰਮਲ ਸਿੰਘ ਆਨੰਦ ਸਾਰਜੈਂਟ ਅਤੇ ਰੋਟਰੀਅਨ ਪੀਪੀ ਰੀਟਾ ਸ਼ਰਮਾ ਐਮ ਸੀਓ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਉਪਰੰਤ ਰਾਸ਼ਟਰੀ ਗੀਤ ਨਾਲ ਮੀਟਿੰਗ ਦੀ ਸ਼ੁਰੂਆਤ ਹੋਈ। ਕਲੱਬ ਦੇ ਜਨਰਲ ਸਕੱਤਰ ਮਨਜੀਤ ਸਿੰਘ ਚੀਫ ਇੰਜੀਨੀਅਰ ਨੇ ਪਿਛਲੇ ਸਮੇਂ ਦੀ ਰਿਪੋਰਟ ਪੜ੍ਹੀ ਅਤੇ ਕਲੱਬ ਵੱਲੋਂ ਕੀਤੇ ਕਾਰਜਾਂ ਬਾਰੇ ਇੱਕ ਡਾਕੂਮੈਂਟਰੀ ਪੀਪੀਟੀ ਪੇਸ਼ ਕੀਤੀ। ਉਪਰੰਤ ਪ੍ਰਧਾਨ ਮਹਿੰਦਰ ਕੁਮਾਰ ਸ਼ਰਮਾ ਨੇ ਕਲੱਬ ਦੀਆਂ ਸਮੱਸਿਆਵਾਂ ਡਿਸਟ੍ਰਿਕਟ ਗਵਰਨਰ ਰੋਹਿਤ ਓਬਰਾਏ ਸਾਹਮਣੇ ਰੱਖੀਆਂ। ਇਸ ਮੌਕੇ ਓਬਰਾਏ ਨੇ ਕਿਹਾ ਕਿ ਅੰਮ੍ਰਿਤਸਰ ਦੇ ਤਕਰੀਬਨ ਇੱਕ ਸਦੀ ਪੁਰਾਣੇ ਇਸ ਕਲੱਬ ਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਉਹ ਵਿਸ਼ੇਸ਼ ਤੌਰ ਤੇ ਇਸ ਕਲੱਬ ਦਾ ਸਹਿਯੋਗ ਕਰਨਗੇ। ਇਸ ਮੌਕੇ ਪਹਿਲਾਂ ਰਹਿ ਚੁੱਕੇ ਕਲੱਬ ਦੇ ਪ੍ਰਧਾਨਾਂ ਦਾ, ਜਿਸ ਵਿੱਚ ਸੁਦਰਸ਼ਨ ਕਪੂਰ, ਸੁਰਿੰਦਰ ਸਿੰਘ ਗਾਂਧੀ, ਰਜੇਸ਼ ਮਹਿਰਾ, ਵਿਜੇ ਨਈਅਰ, ਵਿਕਾਸ ਕੁਮਾਰ, ਦੀਪਕ ਖੰਨਾ, ਰੀਟਾ ਸ਼ਰਮਾ, ਬੀ ਐਮ ਸਿੰਘ, ਮਹੇਸ਼ ਸਾਗਰ, ਡਾਕਟਰ ਤੇਜਪਾਲ ਸਿੰਘ ਮਲਹੋਤਰਾ, ਡਾਕਟਰ ਪ੍ਰਤਾਪ ਸਿੰਘ ਆਦਿ ਦਾ ਸਨਮਾਨ ਕੀਤਾ ਗਿਆ। ਰੋਟਰੀਅਨ ਬੀ ਐਮ ਸਿੰਘ ਵੱਲੋਂ ਰਿਕਾਰਡ ਸਤਵੰਜਾ ਵਾਰ ਖੂਨਦਾਨ ਕਰਨ ਤੇ ਮੈਮੈਂਟੋ ਦਿੱਤਾ ਗਿਆ। ਨਿਰਮਲ ਸਿੰਘ ਆਨੰਦ ਨੂੰ ਆਨਰੇਰੀ ਡਾਕਟਰੇਟ ਦੀ ਡਿਗਰੀ ਪ੍ਰਾਪਤ ਹੋਣ ਤੇ ਸਾਰੇ ਹਾਊਸ ਵੱਲੋਂ ਵਧਾਈ ਦਿੱਤੀਆਂ ਗਈਆਂ। ਮੋਮੈਂਟੋ ਅਤੇ ਗਿਫਟ ਨਾਲ ਸਨਮਾਨਿਤ ਵੀ ਕੀਤਾ ਗਿਆ। ਡਾਕਟਰ ਨਿਰਮਲ ਸਿੰਘ ਆਨੰਦ ਵੱਲੋਂ ਸਭਨਾਂ ਵਧਾਈ ਦੇਣ ਵਾਲੇ ਮੈਂਬਰਾਂ ਦਾ ਧੰਨਵਾਦ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਉਹ ਪਹਿਲਾਂ ਤੋਂ ਵੀ ਵੱਧ ਸਮਾਂ ਦੇ ਕੇ ਸੋਸ਼ਲ ਕੰਮ ਕਰਦੇ ਰਹਿਣਗੇ। ਅਸ਼ੋਕ ਕੁਮਾਰ ਵਿੱਤ ਸਕੱਤਰ ਵੱਲੋਂ ਇਸ ਸਾਲ ਦਾ ਲੇਖਾ ਜੋਖਾ ਪੇਸ਼ ਕੀਤਾ ਗਿਆ ਤੇ ਵਿੱਤੀ ਰਿਪੋਰਟ ਪੜ੍ਹ ਕੇ ਸੁਣਾਈ ਗਈ। ਇਸ ਮੌਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਐਮਐਲਏ, ਈਕੋ ਕਲੱਬ ਦੇ ਪ੍ਰਧਾਨ ਰੋਟਰੀਅਨ ਹਰਬੀਰ ਸਿੰਘ, ਜਸਕਿਰਨ ਕੌਰ ਪ੍ਰਧਾਨ ਰੋਟਰੈਕਟਰ ਨੈਕਟਰ ਕਲੱਬ ਅਤੇ ਸੈਕਟਰੀ ਯੁਵਰਾਜ Rotarian Narendra Kumar Sandhi, chief engineer doctor R S Bawa, Deepak Khanna, Rajiv Khanna, doctor Pratap Pati, Jasmine Kaur Gill, Gurinder Kaur, Gurmeet Singh Luthra, Kewal Kishan Arora, Modit Sharma, Daljit Singh Arora, first lady of club Arun Sharma, Jasmeet Kaur Walia, Neelam Sharma ਆਦਿ ਬਹੁਤ ਸਾਰੇ ਮੈਂਬਰ ਹਾਜ਼ਰ ਸਨ। ਮਿਸ ਅਸ਼ਰੀਨ ਕੌਰ ਆਨੰਦ ਕੈਨੇਡਾ ਦਾ ਇੱਥੇ ਆਉਣ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ।
ਮੈਂ ਰੋਹਿਤ ਓਬਰਾਏ, Governor, Rotary International District three zero seven zero, ਅੱਜ ਆਪਣੀ ਗਵਰਨਰ ਅਫੀਸ਼ੀਅਲ ਵਿਜ਼ਿਟ ਤੇ ਰੋਟਰੀ ਕਲੱਬ ਅੰਮ੍ਰਿਤਸਰ ਵਿੱਚ ਆਉਣ ਦਾ ਮੈਨੂੰ ਮੌਕਾ ਮਿਲਿਆ ਔਰ ਇਹ ਕਲੱਬ ਸਾਡਾ ਜਿਹੜਾ ਰੋਟਰੀ ਇੰਟਰਨੈਸ਼ਨਲ ਦਾ ਇੰਡੀਆ 'ਚ ਸਭ ਤੋਂ ਪੁਰਾਣੇ ਕਲੱਬਾਂ 'ਚੋਂ ਇੱਕ ਪੁਰਾਣਾ ਕਲੱਬ ਹੈ। ਉੱਨੀ ਸੌ ਤੇਤੀ ਤੋਂ ਇਹ ਚੱਲ ਰਿਹਾ ਹੈ ਔਰ ਇਸ ਕਲੱਬ ਦੇ ਜਿਹੜੇ ਪ੍ਰੋਜੈਕਟਸ ਨੇ ਸਰਵਿਸ ਦੇ, ਉਹ ਬਹੁਤ ਤਾਰੀਫਯੋਗ ਨੇ, ਚਾਹੇ ਉਹ ਕੈਂਸਰ ਹਸਪੀਟਲ ਦੀ ਮੈਨੇਜਮੈਂਟ ਹੋਵੇ, ਚਾਹੇ ਉਹ ਬ੍ਰਿਧ ਆਸ਼ਰਮ ਜਾਂ ਬਲਾਈਂਡ ਗਰਲਸ ਦੇ ਸਕੂਲਸ ਦੇ ਵਿੱਚ ਸੇਵਾ ਕਰਨੀ ਹੋਵੇ, ਚਾਹੇ ਉਹ ਕਿਸੇ ਪ੍ਰਕਾਰ ਦਾ ਵੀ ਕਿਸੇ ਲੋੜਵੰਦ ਦੀ ਸਹਾਇਤਾ ਹੋਵੇ। ਤੇ ਇਹ ਰੋਟਰੀ ਕਲੱਬ ਅੰਮ੍ਰਿਤਸਰ ਦੇ ਜਿਹੜੇ ਮੇਰੇ ਸਾਥੀ ਨੇ, ਟੀਮ ਹਮ ਦੇ ਜਿਹੜੇ ਪ੍ਰਧਾਨ ਜੀ ਮਹਿੰਦਰਪਾਲ ਜੀ, ਸੈਕਟਰੀ ਮਨਜੀਤ ਜੀ, ਪਾਸ ਸਾਡੇ ਡਿਸਟ੍ਰਿਕਟ ਗਵਰਨਰ ਦਵਿੰਦਰ ਜੀ ਔਰ ਬਹੁਤ ਸੀਨੀਅਰ ਰੋਟੇਰੀਅਨ ਸਾਰੇ, ਜਿਹੜੇ ਕਿ ਮੇਰੇ ਗਵਰਨਰ ਦੇ ਐਡਵਾਈਜ਼ਰੀ ਕਾਉਂਸਲ ਦੇ ਮੈਂਬਰ ਵੀ ਨੇ, ਸੁਦਰਸ਼ਨ ਕਪੂਰ ਜੀ ਔਰ ਤੁਹਾਡੇ ਲੋਕਲ ਇੱਥੇ ਦੇ ਐਮਐਲਏ ਸਾਹਿਬ ਜੋ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜੋ ਕਿ ਇਸ ਕਲੱਬ ਦੇ ਮੈਂਬਰ ਨੇ। ਇਸ ਤਰ੍ਹਾਂ ਦੀ ਵਧੀਆ ਸ਼ਖਸੀਅਤਾਂ ਇਸ ਕਲੱਬ ਦੀਆਂ ਮੈਂਬਰ ਨੇ ਔਰ ਇਹਨਾਂ ਦਾ ਸੋਚਣ ਦਾ ਤਰੀਕਾ, ਲੋਕਾਂ ਦੀ ਮਦਦ ਦਾ ਤਰੀਕਾ ਬਹੁਤ ਹੀ ਯੂਨੀਕ ਹੈ ਔਰ ਮੈਂ ਸਾਰਿਆਂ ਨੂੰ ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦੇ ਕੰਮ ਦੀ ਤਾਰੀਫ ਕਰਦਾ, ਸ਼ਲਾਘਾ ਕਰਦਾ ਔਰ ਡਿਸਟ੍ਰਿਕਟ ਵੱਲੋਂ, ਰੋਟਰੀ ਇੰਟਰਨੈਸ਼ਨਲ ਡਿਸਟ੍ਰਿਕਟ ਵੱਲੋਂ ਜਿਹੜੇ ਬਹੁਤ ਪ੍ਰੋਜੈਕਟ ਕਮਿਊਨਿਟੀ ਸਰਵਿਸ ਦੇ ਚਲਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਅਸੀਂ ਪਿੱਛੇ ਤਿੰਨ ਮਹੀਨੇ ਤੋਂ ਫਲੱਡ ਰਿਲੀਫ ਵਰਕ ਜਿਹੜੀ ਅਫੈਕਟਡ ਫੈਮਿਲੀਜ਼ ਨੇ ਉਹਨਾਂ ਲਈ ਚਲਾ ਰਹੇ ਹਾਂ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਦੀ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ, ਜਿਹਦੇ ਅੰਤਰਗਤ ਦੋ ਦਸੰਬਰ ਨੂੰ ਅਸੀਂ ਇੱਕ ਦਸ ਲੱਖ ਰੁਪਏ ਦਾ ਪ੍ਰੋਜੈਕਟ ਹੋਰ ਅਜਨਾਲੇ ਦੇ ਪਿੰਡਾਂ ਦੇ ਵਿੱਚ ਕਰਨ ਜਾ ਰਹੇ ਹਾਂ ਰੋਟਰੀ ਇੰਟਰਨੈਸ਼ਨਲ ਵੱਲੋਂ। ਉਹਨਾਂ ਸਾਰਿਆਂ ਵਿੱਚ ਇਸ ਕਲੱਬ ਦੀ ਜਿਹੜੀ ਹੈ ਯੋਗਦਾਨ ਔਰ ਜਿਹੜੀ ਸ਼ਮੂਲੀਅਤ ਹੈ, ਬਹੁਤ ਹੀ ਕਾਬਲੇ ਤਾਰੀਫ ਹੈ ਔਰ ਮੈਂ ਹਮੇਸ਼ਾ ਇਹਨਾਂ ਨੂੰ ਸ਼ੁਭ ਕਾਮਨਾਵਾਂ ਦੇ ਨਾਲ ਇਹਨਾਂ ਤੋਂ ਉਮੀਦ ਵੀ ਰੱਖਦਾ ਹਾਂ ਕਿ ਸਾਡੇ ਜਿਹੜੇ ਰੋਟਰੀ ਇੰਟਰਨੈਸ਼ਨਲ ਡਿਸਟ੍ਰਿਕਟ, ਜਿਹਦੇ ਵਿੱਚ ਵੀ ਜੰਮੂ ਕਸ਼ਮੀਰ, ਲੇਹ ਲਦਾਖ, ਪੰਜਾਬ, ਹਿਮਾਚਲ ਪ੍ਰਦੇਸ਼ ਦੇ ਇਲਾਕੇ ਆਉਂਦੇ ਨੇ, ਉਹਦੇ ਵਿੱਚ ਇਹ ਸਾਡੇ ਜਿਹੜੇ ਮੋਹਰੀ ਕੁਝ ਜਿਹੜੇ ਕਲੱਬ ਨੇ, ਪਹਿਲੇ ਆਉਣ ਵਾਲੇ ਦਸ ਕਲੱਬਾਂ ਦੇ ਵਿੱਚ ਇਹ ਹਮੇਸ਼ਾ ਆਪਣਾ ਜਗ੍ਹਾ ਬਣਾਈ ਰੱਖੇ। ਇਹਨਾਂ ਨੂੰ ਮੈਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਵਧਾਈ ਦਿੰਦਾ। ਦੇਖੀਏ, ਇੱਦਾਂ ਹੁੰਦਾ ਜੀ ਕਿ ਅਸੀਂ ਅ, ਜਿਹੜੇ ਲੋਕਾਂ ਨੂੰ ਕੋਈ ਜਿਹੜੇ ਡਿਸਟ੍ਰੈਸ ਜਾਂ ਜਿਹੜੇ ਜਿਨ੍ਹਾਂ ਨੂੰ ਨੀਡ ਹੈ, ਕੋਈ ਲੈਸ ਫਾਰਚੂਨੇਟ ਪੀਪਲ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਇਹ ਲੋਕ ਆਪ ਵੀ ਆਇਡੈਂਟੀਫਾਈ ਕਰਦੇ ਰਹਿੰਦੇ ਨੇ। ਜਿਨ੍ਹਾਂ ਦੇ ਵਿੱਚ ਕੋਈ ਫੋਰ ਐਗਜ਼ਾਮਪਲ ਕੋਈ ਜਿੱਦਾਂ ਸਲਮ ਏਰੀਆ ਹੈ, ਉਹਨਾਂ ਦੇ ਵਿੱਚ ਬੱਚਿਆਂ ਦੇ ਪੜ੍ਹਨ ਦੀ ਸੁਵਿਧਾ ਨਹੀਂ ਹੈ, ਤਾਂ ਇਹਨਾਂ ਨੂੰ ਕਹਿ ਆ ਕੇ ਕਹਿਣ ਦੀ ਲੋੜ ਨਹੀਂ ਪੈਂਦੀ, ਇਹ ਆਪ ਹੀ ਉੱਥੇ ਜਾ ਕੇ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਦੇ ਨੇ, ਉਹਨਾਂ ਦੀ ਕਿਤਾਬਾਂ ਕਾਪੀਆਂ ਦਾ ਇੰਤਜ਼ਾਮ ਕਰਦੇ ਨੇ, ਉਹਨਾਂ ਦੀਆਂ ਵਰਦੀਆਂ ਦਾ, ਵੂਲਨ ਕਲੋਥ ਦਾ ਇੰਤਜ਼ਾਮ ਕਰਦੇ ਨੇ ਔਰ ਉਹਦੇ ਨਾਲ ਜਿੱਦਾਂ ਕਿਸੇ ਪ੍ਰਕਾਰ ਦੀ ਕੋਈ ਕਿਸੇ ਨੂੰ ਬ੍ਰਿਧ ਆਸ਼ਰਮ ਨੇ ਜਾਂ ਕੋਈ ਬਲਾਈਂਡ ਸਕੂਲ ਨੇ, ਹਰ ਥਾਂ ਦੇ ਉੱਪਰ ਇਹਨਾਂ ਦੀ ਪਹੁੰਚ ਹੁੰਦੀ ਹੈ ਕਿ ਵੱਧ ਤੋਂ ਵੱਧ ਸੇਵਾ ਦਾ ਕੰਮ ਕੀਤਾ ਜਾ ਸਕੇ। ਔਰ ਇੰਡੀਵਿਜੂਅਲਸ ਦੇ ਨਾਲ ਨਾਲ ਜ਼ਿਆਦਾ ਇਹਨਾਂ ਦਾ ਕੰਮ ਹੁੰਦਾ ਹੈ ਕਿ ਜਿਹਦੇ 'ਚ ਕਮਿਊਨਿਟੀ ਸਰਵਿਸ ਕੀਤੀ ਜਾਏ ਔਰ ਨੰਬਰ ਆਫ ਬੈਨੀਫੀਸ਼ੀਅਰੀਜ਼ ਬਹੁਤ ਜ਼ਿਆਦਾ ਹੋਣ।